ਹਲਕਾ ਫਿਲੌਰ ਦੇ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਦੇ ਸਟੈਚੂ ਨਾਲ ਹੋਈ ਬੇਅਦਬੀ ਅਤੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਬਾਬਾ ਸਾਹਿਬ ਖਿਲਾਫ ਬੋਲੀ ਗਈ ਗਲਤ ਸ਼ਬਦਾਵਲੀ ਦੀ ਡੇਰਾ ਸੱਚਖੰਡ ਪੰਡਵਾ ਦੇ ਮੌਜੂਦਾ ਗੱਦੀ ਨਸ਼ੀਨ ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਚੇਅਰਮੈਨ 108 ਸੰਤ ਮਹਿੰਦਰਪਾਲ ਪੰਡਵਾ ਜੀ ਨੇ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਤ ਮਹਿੰਦਰਪਾਲ, ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਚੇਅਰਮੈਨ ਹੋਣ ਦੇ ਨਾਤੇ ਡੇਰਾ ਸੱਚਖੰਡ ਪੰਡਵਾ, ਅੱਜ ਜੋ ਸੁਣਨ ਵਿੱਚ, ਦੇਖਣ ਚ ਆਇਆ, ਬਹੁਤ ਵੱਡੀ ਇੱਕ ਅਣਗਹਿਲੀ ਔਰ ਨਲਾਇਕੀ ਦੀ ਗੱਲ ਹੈ, ਜੋ ਕਿ ਪੰਨੂ USA ਰਹਿਣ ਵਾਲੇ, ਜਿਨ੍ਹਾਂ ਨੇ BR Ambedkar, doctor Ambedkar ਜੀ, ਜਿਨ੍ਹਾਂ ਨੇ ਸੰਵਿਧਾਨ ਸਭਨਾਂ ਨੂੰ ਇੱਕੋ ਜਿਹਾ ਬਰਾਬਰ ਹੱਕ ਲੈ ਕੇ ਦਿੱਤਾ, ਉਹਨਾਂ ਦੀ ਕੁਰਬਾਨੀ ਦੇ ਬਰਾਬਰ ਕੋਈ ਵੀ ਨਹੀਂ ਹੋ ਸਕਦਾ, ਕਿਉਂਕਿ ਜੋ ਔਰਤ ਬੀਬੀਆਂ ਭੈਣਾਂ ਦਾ ਰੁਤਬਾ ਉਹਨਾਂ ਨੇ ਬੁਲੰਦ ਕੀਤਾ ਔਰ ਚੱਕਿਆ, ਅੱਜ ਇੱਕੋ ਜਿਹਾ ਹੱਕ ਲੈ ਕੇ ਦਿੱਤਾ, ਉਹਨਾਂ ਨੂੰ ਨਿਰਾਦਰੀ ਕਰਨ ਵਾਲੇ ਪੰਨੂ USA, ਮੈਂ ਉਹਨਾਂ ਦੀ ਘੋਰ ਨਿੰਦਿਆ ਕਰਦਾ ਔਰ ਬਹੁਤ ਬੜਾ ਉਹਨਾਂ ਨੂੰ ਇਹ ਵੀ ਕਹਿਣਾ ਵੀ ਇਹ ਅਕਲ ਦੀ ਘਾਟ ਕਰਕੇ ਕੌਮਾਂ 'ਚ ਵੰਡ ਪਾਉਣੀ, ਭਾਈਚਾਰੇ ਨੂੰ ਖਰਾਬ ਕਰਨਾ, ਸਾਡੇ ਸਾਂਝ 'ਚ ਫਰਕ ਪਾਉਣੀ, ਇਹ ਇੱਕ ਬਹੁਤ ਵੱਡੀ ਇੱਕ ਗਲਤੀ ਆ ਉਹਨਾਂ ਦੀ। ਮਸੀਂ ਮਸੀਂ ਅਸੀਂ ਇਕੱਠੇ ਆ, ਕਿਉਂਕਿ ਡਾਕਟਰ ਅੰਬੇਦਕਰ ਦਾ ਸੰਵਿਧਾਨ ਜਿਹੜਾ ਸਾਰਿਆਂ ਨੂੰ ਇੱਕੋ ਜਿਹਾ ਬਰਾਬਰ ਹੈ, ਇੱਕ ਦਾ ਨਹੀਂ ਹੈ। ਜੋ ਕਿ ਉਹਨਾਂ ਲਈ 14 ਅਪ੍ਰੈਲ ਉਹਨਾਂ ਨੇ ਦੱਸਿਆ, ਜੋ ਫਿਲੌਰ ਦੇ ਵਿੱਚ ਉਹਨਾਂ ਦੇ ਸਟੈਚੂ ਤੇ ਗਲਤ ਅਨਸਰਾਂ ਨੇ ਕੁਝ ਲਿਖਿਆ, ਉਹ ਬਹੁਤ ਵੱਡੀ ਨਿੰਦਣਯੋਗ ਹੈ। ਉਹਨਾਂ ਨੂੰ ਅਸੀਂ ਨਿੰਦਿਆ ਕਰਦੇ ਹਾਂ। ਮੈਂ ਇਹ ਬੇਨਤੀ ਕਰਾਂਗਾ, ਜਿੱਥੇ ਜਿੱਥੇ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖ ਸੰਗਤਾਂ ਬੈਠੀਆਂ ਨੇ, ਸਤਿਗੁਰੂ ਸਾਰੀਆਂ ਸੰਗਤਾਂ ਬੈਠੀਆਂ, ਏਕਤਾ, ਉਹ ਆਪਾਂ ਸਤਿਕਾਰ ਕਰਨਾ ਹੈ। ਜਿੱਦਾਂ ਗੁਰੂ ਰਵਿਦਾਸ ਮਹਾਰਾਜ ਸਤਿਗੁਰਾਂ ਦਾ ਸਤਿਕਾਰ ਹੈ, ਇੱਦਾਂ ਬਾਬਾ ਸਾਹਿਬ ਵੀ ਆਪਣੇ ਲਈ ਪੂਜਣ ਯੋਗ ਹੈ। ਸਾਡੇ ਮਹਾਨ ਮਹਾਨ ਉਹ ਰਹਿਬਰ ਹੋਏ ਹੈ, ਜਿਨ੍ਹਾਂ ਨੇ ਸਾਨੂੰ ਅਣਖ ਦਿੱਤੀ ਹੈ ਔਰ ਸਾਨੂੰ ਬਰਾਬਰਤਾ ਦੇ ਹੱਕ ਲੈ ਕੇ ਦਿੱਤੇ ਆ। ਸੋ ਦਾਸ ਸੰਤ ਮਹਿੰਦਰਪਾਲ ਜੀ ਪੰਨੂ USA ਦੀ ਘੋਰ ਨਿੰਦਿਆ ਕਰਦਾ ਹਾਂ। ਮੈਂ ਤਾਂ ਇਹ ਸਮਝਦਾ ਵੀ ਉਹਨਾਂ ਨੂੰ ਆਪਣੇ ਆਪ 'ਚ ਬਹੁਤ ਅਕਲ ਨਹੀਂ ਹੈ, ਜਿਨ੍ਹਾਂ ਨੇ ਏਡੀ ਵੱਡੀ ਇੱਕ ਸ਼ਰਾਰਤ ਦੀ ਗੱਲ ਕੀਤੀ ਹੈ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।